ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ mehtab dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਤਿੰਨ ਗੱਭਣਾਂ ਤਿਆਰ ਤੇ ਇੱਕ ਬਿਲਕੁਲ ਤਾਜ਼ੀ ਸੂਈ ਹਰਿਆਣੇ ਦੀ ਝੋਟੀ। ਤੇ ਆਪਾਂ ਪਹੁੰਚੇ ਹਾਂ ਭਾਜੀ ਬਗੀਚਾ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਮਨਜੋਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂਜੀ।
ਚਲੋ ਵਧੀਆ ਚਾਹੀਦਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ ਜੀ।
ਵਧੀਆ ਚਾਹੀਦਾ।
ਹਾਂਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ ਹੀ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਆ ਜੀ। ਤੇ ਉਧਰ ਵਾਲੀ ਵੀਡੀਓ ਦਾ ਕਿਵੇਂ ਰਿਹਾ ਫਿਰ?
ਹਾਂਜੀ। ਉਹ ਨਾਲ ਹੀ ਤੇ ਭਾਜੀ ਹੁਣ ਤੱਕ ਫੋਨ ਆਈ ਜਾਂਦੇ ਜੀ।
ਅੱਛਾ।
ਆ ਹੁਣੇ ਵੀ ਆਵੇ ਫੇਰ, ਹੁਣੇ ਫੋਨ ਆਉਣ ਡਿਆ ਸੀ।
ਹਾਂਜੀ, ਠੀਕ।
ਹਾਂਜੀ, ਉਦੋਂ ਤੇ ਦਸ ਮਿੰਟ ਹੀ ਭਾਜੀ ਲੱਗੇ ਜੀ।
ਅੱਛਾ ਅੱਛਾ, ਚੰਗੀ ਚੱਲ ਗਈ ਵੀਡੀਓ ਬਹੁਤ ਹੀ ਤੇ ਫਿਰ ਭਾਅ ਵੀ ਜਾਏ ਤੇ ਪਸ਼ੂ ਚੰਗੇ ਸੀ ਸਾਰੇ, ਹਨਾ?
ਫਿਰ ਹਾਂਜੀ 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 ਹਾਂਜੀ। ਇੱਕੋ ਝੋਟੀ ਰਹਿ ਗਈ ਹੈ ਜਾਣ ਵਾਲੀ, ਉਹ ਵੀ ਘਲਾਉਣੀ ਆ ਆਪਾਂ, ਗੱਡੀ ਵਾਲਾ ਨਹੀਂ ਵੀਰ ਮਿਲਣ ਡਿਆ।
ਤੇ ਆ ਅੱਛਾ, ਠੀਕ ਹੈ ਠੀਕ ਹੈ। ਦੂਰ ਹੀ ਗਏ ਸਾਰੇ ਪਸ਼ੂ?
ਹਾਂਜੀ, ਉਹ ਘਲਾਉ। ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਹ ਨਹੀਂ, ਇੱਥੇ ਕੁਛ ਚਲ ਗਏ ਬਟਾਲੇ ਲਾਗੇ, ਕੁਛ ਮਜੀਠੇ, ਕੁਛ ਸੋਹੀਆਂ, ਇੱਕ ਫਤਿਹਗੜ੍ਹ ਸਾਹਿਬ ਜਾਣੀ ਹੈ ਝੋਟੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਤੇ ਉਹ ਮੇਰੇ ਨਾਲ ਜ਼ਿਆਦਾ ਤੁਹਾਡੇ ਕੋਲ ਮੇਰੇ ਨਾਲ ਵਪਾਰੀ ਭਰਾ ਹੀ ਲੈ ਗਏ ਨੇ, ਜਿਸ ਤਰ੍ਹਾਂ ਭਾਅ ਸੀ।
ਹਾਂਜੀ, ਉਹ ਨਹੀਂ ਘਰਾਂ ਵਾਲਿਆ ਭਾਜੀ ਖੜੀਆਂ ਨਹੀਂ, ਘਰਾਂ ਵਾਲਿਆ ਸਾਰੇ।
ਘਰਾਂ ਵਾਲਿਆ? ਅੱਛਾ ਅੱਛਾ, ਘਰਾਂ ਵਾਲੇ।
ਹਾਂਜੀ ਹਾਂਜੀ। ਮੈਂ ਤਾਂ ਬਟਾਲਾ ਵੀ ਦਵਾਉਣਾ ਦੋ ਵੀਰਾਂ ਨੂੰ ਇੱਥੇ, ਉਹਨਾਂ ਦਿੱਤੀਆਂ ਨਹੀਂ।
ਠੀਕ ਹੈ, ਭਾਅ ਜਾਇਜ਼ ਸੀ ਨਾ? ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਅੱਜ ਵੀ ਫਿਰ ਰੇਟ ਨਿੱਕੇ ਨਿੱਕੇ ਹੀ?
ਰੇਟ ਬਿਲਕੁਲ ਜਾਇਜ਼ ਹੀ ਭਾਜੀ ਆਪਣਾ, ਜਿੰਨਾ ਤੁਹਾਨੂੰ ਪਤਾ ਹੀ।
ਅੱਛਾ, ਲਓ ਜੀ, ਪਸ਼ੂ ਆਪਾਂ ਤੁਹਾਨੂੰ ਟੌਪ ਤੋਂ ਟੌਪ ਦੇ ਦਿਖਾਉਣੇ ਆ ਐਂਡ ਤੱਕ।
ਹਾਂਜੀ ਹਾਂਜੀ।
ਇੱਕ ਜਿਹੜੀ ਝੋਟੀ ਆ ਉਹ ਚੈੱਕ ਕਰ ਸਕਦੇ ਤੁਸੀਂ ਕੋਠੇ ਜਿੱਡੀ, ਤੇ ਐਂਡ ਤੇ ਉਹਦੀ ਲਾਈਵ ਚਵਾਈ ਵੀ ਕਰਾ ਕੇ ਦਿਖਾਵਾਂਗੇ।
ਹੂੰ ਹਾਂਜੀ।
ਤੇ ਇਧਰੋਂ ਕਰੀਏ ਸ਼ੁਰੂਆਤ ਭਾਜੀ।
ਇਧਰੋਂ ਕਰ ਲਓ ਭਾਜੀ।
ਦੱਸਿਓ ਭਾਜੀ ਆ ਝੋਟੀ ਬਾਰੇ।
ਇਹ ਭਾਈ ਦੂਜਾ ਸੂਆ ਸੂਣੀ ਜੇ ਝੋਟੀ।
ਅੱਛਾ ਜੀ, ਕਿੰਨਾ ਟਾਈਮ ਲਾਜੂ ਅਜੇ?
ਹਾਂਜੀ। ਇਹ ਨਾ ਭਾਈ ਨੂੰ ਤੁਹਾਨੂੰ ਦੱਸਣਾ, ਝੋਟੀ ਦਾ ਸੌਦਾ ਉਦੋਂ ਹੋਇਆ ਸੀ, ਵਿੱਚ ਪਾਈ ਆਪਾਂ।
ਅੱਛਾ ਜੀ,
ਇਹਦੀ ਸਾਈ ਵੀਰ ਨੇ ਦੋ ਹਜ਼ਾਰ ਰੁਪਈਆ ਪਾਈ ਸੀ।
ਠੀਕ ਹੈ।
ਉਹਨੇ ਵੀਰ ਨੇ ਦੋ ਹਜ਼ਾਰ ਪਾ ਕੇ ਤੇ ਮੈਨੂੰ ਕਹਿੰਦਾ ਵੀ ਮੈਂ ਮੰਨ ਲਓ ਵੀ ਸ਼ਾਮਾਂ ਤੱਕ ਤੁਹਾਨੂੰ ਪੈਸੇ ਪਾ ਦਿੰਦਾ। ਮੈਂ ਚਲੋ ਪਾ ਦਿਓ।
ਅੱਛਾ ਜੀ,
ਤੇ ਮੈਂ ਚਾਰ ਕੁ ਵਜੇ ਉਹਨਾਂ ਨੂੰ ਫੋਨ ਕੀਤਾ, ਗੱਡੀ ਵਾਲੇ ਨੂੰ ਵੀ ਕਿਹਾ ਸੀ, ਇੱਥੇ ਲਾਗੇ ਹੀ ਜਾਣੀ ਸੀ, ਮੰਨ ਲਓ ਵੀ ਅਲੀਆ ਨਹਿਰਾਂ ਲਾਗੇ।
ਹਾਂਜੀ,
ਤੇ ਮੁੜ ਕੇ ਉਹਨੇ ਮੈਨੂੰ ਫੋਨ ਕਰਤਾ ਵੀ ਇੱਦਾਂ ਵੀ ਸਾਡੇ ਕੋਈ ਮਰਗ ਹੋ ਗਈ ਆ ਤੇ ਆਹ ਕੰਮ ਬਣ ਗਿਆ, ਤੇ ਆਪਾਂ ਫਿਰ ਉਹਦੀ ਕੱਲ ਸਾਈ ਵਾਪਸ ਪਾਤੀ ਜੀ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਮੈਂ ਖੋਲ ਕੇ ਵਿਖਾਉਣਾ ਭਾਈ ਤੁਹਾਨੂੰ।
ਚਲੋ ਤੇ ਲਓ ਜੀ ਝੋਟੀ, ਟਾਈਮ ਬਾਈ ਦੱਸਿਓ ਕਿੰਨਾ ਕੁ ਲਾਜੂ?
ਹਾਂ, ਟਾਈਮ ਭਾਜੀ ਹਫਤਾ ਹੀ ਖੜਨਾ, ਝੋਟੀ ਬਹੁਤ ਚੰਗੀ ਜੀ।
ਲਓ ਜੀ, ਜੈਡ ਬਲੈਕ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ, ਸਿੰਗ ਸੁੰਗ ਬਹੁਤ ਹੀ ਚੰਗਾ ਆ ਗਿਆ।
ਹਾਂ,
ਤੇ ਕਰੋ ਜੀ ਚੈੱਕ।
ਝੋਟੀ ਵੀ ਭਾਜੀ ਬਹੁਤ ਚੰਗੀ।
ਇਹ ਦੂਜਾ ਸੂਆ ਭਾਜੀ?
ਦੂਜਾ ਸੂਆ ਭਾਜੀ,
ਪਹਿਲੇ ਸੂਏ ਦਾ ਕਿੰਨਾ ਕੁ ਰਿਕਾਰਡ ਇਹਦਾ?
ਇਹਦੇ ਦਾ ਦਸਾਂ ਤੋਂ ਪਲੱਸ ਦਾ ਹੀ ਜੀ।
ਅੱਛਾ ਜੀ, ਠੀਕ ਹੈ।
ਬਹੁਤ ਚੰਗੀ ਝੋਟੀ ਭਾਜੀ,
ਲਓ ਜੀ, ਦਸ ਤੋਂ ਪਲੱਸ ਜਿਹੜਾ ਪਹਿਲੇ ਸੂਏ ਦੁੱਧ ਚਵਾਇਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਤੁਹਾਡੀ ਬੰਨ ਬੜੀ ਭਾਜੀ ਡਈ ਜੀ।
ਟਾਈਮ ਆ ਲੈ ਜਾਊਗੀ ਹਫ਼ਤੇ ਕੁ ਦੇ ਆਸ-ਪਾਸ ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਹਵਾਨੇ ਤੇ ਕਾਫੀ ਆ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ।
ਕਮਾਲੋ।
ਤੇ ਹੈ ਸਿੰਗਲ ਹੱਡੀ ਆ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ।
ਮੀਂਹ ਮਾ ਪੈ ਗਿਆ ਬਾਬਾ ਹੈਂ।
ਤੇ ਬਾਰਿਸ਼ ਬੁਰਸ਼ ਸਾਡੇ ਏਰੀਏ ਚ ਹੋ ਗਈ ਜੇ ਸੱਜਣੋਂ ਵਾਹਵਾ ਹੀ। ਇੱਧਰ ਵਰੋ ਨਿੱਕੇ ਨਿੱਕੇ ਵਪਾਰੀ ਪਹੁੰਚੇ ਆ,
ਮਨਜੋਤ ਦੇ ਯਾਰ ਹੈ।
ਇਹ ਮਨਜੋਤ ਵੀਰ ਦੇ ਆ ਗਏ।
ਫਰੰਟ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਲਾਗੇ ਤੋਂ ਚੈੱਕ ਕਰਾਉਂਦੇ, ਬਹੁਤ ਹੀ ਚੰਗਾ ਆ ਗਿਆ ਵਾ। ਕਰੋ ਜੀ ਚੈੱਕ, ਥਣ ਤੋਂ ਐਨ ਗਿੱਟ ਗੁੱਟ ਤੇ ਲੱਗਾ ਪਿਆ ਵਾ। ਤੇ ਚੱਡਾ ਚੁੱਡਾ ਵੀ ਬਹੁਤ ਹੀ ਸਫਾਈ ਦੇ ਵਿੱਚ ਆ ਗਿਆ। ਤੇ ਮੁੱਲ ਭਾਜੀ ਇਹਦਾ?
ਮੁੱਲ ਇਹਦਾ ਲੱਖ ਰੁਪਈਆ ਜੀ।
ਅੱਛਾ ਜੀ, ਜਾਇਜ਼ ਕਰੀਏ ਭਾਜੀ, ਹੋਰ ਕਰ ਦਈਏ?
ਹਾਂਜੀ। ਪਚਾਨਵੇਂ ਹਜ਼ਾਰ ਦੀ ਦੇ ਦਈਏ ਤੇ ਲਾਸਟ ਨੱਬੇ ਹਜ਼ਾਰ ਦੀ ਦੇ ਦਾਂਗੇ। ਹਾਂ ਨਾ।
ਨੱਬੇ ਹਜ਼ਾਰ ਦੀ ਭਾਈ ਦੇਵਾਂਗੇ ਲਾਸਟ।
ਠੀਕ ਹੈ, ਠੀਕ ਹੈ। ਲਓ ਭਾਜੀ, ਨੱਬੇ ਹਜ਼ਾਰ ਦੀ ਗੱਭਣ ਤਿਆਰ ਝੋਟੀ, ਦੂਜਾ ਸੂਆ ਤੇ ਦੁੱਧ ਕੋਈ ਭਰਾ ਸੇਵਾ ਵਾਲਾ ਲੈ ਲੂ ਤੇ ਚੰਗਾ ਚਵਾਈ ਜਾਊਗੀ।
ਹਾਂਜੀ ਹਾਂਜੀ, ਜੋ ਬਹੁਤ ਚੰਗੀ ਭਾਈ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆਹ ਅੱਗੇ ਆ ਗਈ ਨੀਲੀ ਰਾਵੀ।
ਨੀਲੀ ਰਾਵੀ ਭਾਜੀ ਇਹ ਦਿਨ ਖੜਦੀ ਜੇ ਦਸ ਬਾਰਾਂ।
ਅੱਛਾ ਜੀ,
ਮੇਰਾ ਤਾਂ ਇਰਾਦਾ ਨਹੀਂ ਪਾਉਣ ਦਾ, ਤੇ ਚਰਨਜੀਤ ਭਾਜੀ ਕਹਿੰਦਾ ਪਾ ਦਈਏ। ਮੈਂ ਪਹਿਲਾਂ ਖੋਲ ਕੇ ਵਿਖਾਵਾਂ ਝੋਟੀ।
ਠੀਕ ਹੈ ਜੀ।
ਖੋਲੋ।
ਲਓ ਜੀ, ਨੀਲੀ ਰਾਵੀ ਅੱਖਾਂ 'ਚ ਵੀ ਆ ਗਈ ਤੇ ਲੱਤਾਂ ਤੇ ਵੀ ਨਿਸ਼ਾਨ ਆ ਗਏ ਚੌਹਾਂ ਪੈਰਾਂ ਤੇ।
ਝੋਟੀ ਭਾਜੀ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਇਹਦਾ। ਇਹ ਪਾਕਿਸਤਾਨੀ ਨੀਲੀ ਰਾਵੀ ਆ ਭਾਜੀ,
ਲਓ ਜੀ, ਪਾਕਿਸਤਾਨ ਦੀ ਨੀਲੀ ਰਾਵੀ ਤੇ ਚੱਡੇ ਤੇ ਵੀ ਡੱਬ ਜਿਹਾ ਆ ਗਿਆ ਵਾ ਤੇ ਪਿੱਠ ਪੁੜੇ ਦੀ ਬਹੁਤ ਹੀ ਚੌੜੀ ਆ।
ਬੜੇ ਰਿਕਾਰਡ ਵਾਲੀ ਭਾਜੀ ਝੋਟੀ।
ਇਹ ਕਿੰਨਵਾਂ ਸੂਆ ਸੂਣਾ ਨੇ?
ਹਾਂਜੀ, ਇਹ ਦੂਜਾ ਸੂਆ ਭਾਜੀ, ਇਹਨੇ ਚੌਦਾਂ ਕਿਲੋ ਦਾ ਪਹਿਲਾਂ ਦਾ ਰਿਕਾਰਡ ਹੈ ਝੋਟੀ ਦਾ।
ਕਿੰਨਵਾਂ ਸੂਆ? ਦੂਜਾ। ਅੱਛਾ ਜੀ।
ਹਾਂਜੀ,
ਲਓ ਜੀ, ਚੌਦਾਂ ਲੀਟਰ ਜਿਹੜਾ ਪਹਿਲਾਂ ਦਾ ਰਿਕਾਰਡ ਆ ਤੇ ਕੱਦ ਕਾਠ ਵੀ ਚੰਗਾ ਆ ਗਿਆ।
ਬਾਕੀ ਕੱਦ ਵਜਨ ਥਣ ਭਾਂਡਾ ਭਾਜੀ ਜਿੱਦਾਂ ਵਲੈਤਨ ਗਾਵਾਂ ਨਹੀਂ ਬਣਦੀਆਂ, ਇਦਾਂ ਬਣਦੀ ਹੁੰਦੀ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਸਿੰਗ ਸੁੰਗ ਵੀ ਚੰਗਾ ਆ ਗਿਆ, ਨਿੱਕਾ ਨਿੱਕਾ ਜਿਹਾ ਸਿੰਗ।
ਹਾਂਜੀ, ਬਹੁਤ ਚੰਗੀ ਝੋਟੀ ਭਾਜੀ, ਕੋਈ ਕਮੀ ਵਾਲੀ ਗੱਲ ਨਹੀਂ ਹੈਗੀ।
ਜੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਗੈਪ ਤੇ ਲੱਗਾ ਥਣ। ਦਿਨ ਲੈ ਜੂਗੀ ਅਜੇ ਦਸ ਬਾਰਾਂ ਹੋਰ। ਕਿੰਨਾ ਕੱਢ ਦੂ ਐਤਕੀ ਭਾਈ ਦੁੱਧ?
ਦੁੱਧ ਭਾਜੀ ਗੁਰੂ ਰਾਮਦਾਸ ਕਿਰਪਾ ਕਰੇ ਪੰਦਰਾਂ ਕਿਲੋ ਦਾ ਦੁੱਧ ਆਰਾਮ ਨਾਲ ਕੱਢ ਲੂ, ਗਰਮੀ ਗੁਰਮੀ ਆ, ਬਣਦੀ ਭਾਜੀ ਬੜੀ ਹੁੰਦੀ ਝੋਟੀ।
ਅੱਛਾ ਜੀ। ਲਓ ਜੀ, ਚੱਡਾ ਚੁੱਡਾ ਜਿਹੜਾ ਤੇ ਢਿੱਲਾ ਢੁੱਲਾ ਵੀ ਕਾਫੀ ਆ।
ਹਾਂਜੀ, ਬਾਕੀ ਆ ਵੇਖੋ ਜਿੱਦਾਂ ਐ ਪਤਲੀ ਚੰਨੀ ਦੀ ਝੋਟੀ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਜੀ ਚੈੱਕ।
ਹਾਂਜੀ
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਇੱਕ ਲੱਖ ਪੰਦਰਾਂ ਹਜ਼ਾਰ ਜੋ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਕਰੀਏ ਜਾਇਜ਼ ਆ?
ਹਾਂਜੀ। ਇੱਕ ਲੱਖ ਦਸ ਹਜ਼ਾਰ ਦੀ ਦੇ ਦਈਏ।
ਹੋਰ ਕਰ ਦਈਏ?
ਉਹ ਇੱਕ ਲੱਖ ਅੱਠ ਹਜ਼ਾਰ ਦੀ ਦੇ ਦਈਏ।
ਬਾਈ, ਹਾਂ ਨਾ ਇੰਨੇ ਦੀ ਹੋਣੀ ਜੀ, ਟਾਪਾਂ ਹੀ ਬੜੀਆਂ ਮਾਰਨ ਡਿਆ ਮਾਮਾ।
ਅੱਛਾ ਜੀ। ਲਓ ਬਾਈ ਜੀ, ਇੱਕ ਲੱਖ ਤੇ ਅੱਠ।
ਇੱਕ ਲੱਖ ਤੇ ਭਾਜੀ ਅੱਠ ਹਜ਼ਾਰ ਦੀ ਝੋਟੀ ਤੇ ਮੈਂ ਦਸੋਂ ਬਾਹਰ ਹੀ ਦੇਣੀ ਸੀ, ਝੂਠ ਨਹੀਂ ਬੋਲਦਾ, ਇਹਨੇ ਰੇਟ ਹੀ ਬਿਲਕੁਲ ਸੁੱਟਤਾ, ਝੋਟੀ ਬੜੀ ਜ਼ਿਆਦਾ ਚੰਗੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਮਤਲਬ ਮਰਜ਼ੀਆਂ ਕਰਦਾ ਆਪਣੀਆਂ।
ਹਾਂਜੀ, ਇੰਨੇ ਦੀ ਭਾਜੀ ਹੁਣ ਹੋਣੀ ਹੈ, ਇਹ ਚੋਂ ਸੌ ਰੁਪਏ ਛੋਟ ਹੀ ਹੋਣੀ ਜੀ।
ਹੂੰ।
ਠੀਕ ਹੈ। ਲਓ ਜੀ, ਇੱਕ ਲੱਖ ਤੇ ਅੱਠ ਹਜ਼ਾਰ ਤੇ ਚੋਂ ਸੌ ਰੁਪਈਆ ਬਾਈ ਕਹਿੰਦਾ ਛੋਟ ਕਰਾਂਗੇ ਤੇ ਦੁੱਧ ਵੀ ਚੌਦਾਂ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਇਹਦੀ ਆਪਾਂ ਨੂੰ ਗੱਲ ਕੋਈ ਨਹੀਂ ਭਾਜੀ, ਇਹ ਸਵਾ ਕੇ ਵੇਚ ਲਾਂਗੇ ਝੋਟੀ।
ਅੱਛਾ ਜੀ,
ਸਾਨੂੰ ਪਤਾ ਇੱਕ ਤੀਹ ਦੀ ਝੋਟੀ ਵਿਕਣੀ ਆ ਜਿੱਦਾਂ ਦੀ ਝੋਟੀ ਆ ਇਹ, ਕਿਉਂਕਿ ਚੋਈ ਚਵਾਈ ਝੋਟੀ, ਇਹਦਾ ਪਤਾ ਸਾਰਾ ਸਾਨੂੰ।
ਠੀਕ ਹੈ, ਠੀਕ ਹੈ। ਬਿਲਕੁਲ ਸਹੀ ਗੱਲ ਜੀ। ਪਤਲਾ ਚੰਮ ਤੇ ਪਿੰਡੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਸਾਹਮਣੇ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ, ਪਤਲੇ ਚੰਮ ਵਾਲੀ ਆ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਆਹ ਵਾਲੀ ਝੋਟੀ ਭਾਜੀ?
ਇਹ ਭਾਜੀ ਵੇਖੋ ਝੋਟੀ ਸਾਢੇ ਅੱਠਾਂ ਮਹੀਨਿਆਂ ਦੀ ਏ।
ਅੱਛਾ ਜੀ, ਸਾਢੇ ਅੱਠ ਮਹੀਨੇ ਚੈੱਕ ਪਾਸ।
ਹਾਂਜੀ ਹਾਂਜੀ, ਇਹਨੂੰ ਅੱਠ ਮਹੀਨੇ ਮੰਨ ਲਓ ਹੋ ਗਏ ਜੇ ਆ ਗਿਆਰਾਂ ਬਾਰਾਂ ਤਰੀਕ ਨੂੰ।
ਅੱਛਾ ਜੀ,
ਹਾਂਜੀ, ਇਹ ਨਵਾਂ ਚੱਲਣ ਡਿਆ, ਸਾਢੇ ਅੱਠਾਂ ਦੀ ਹੋ ਗਈ ਆ ਮੰਨ ਲਓ, ਅੱਜ ਚੌਵੀ ਪੰਜੀ ਤਰੀਕ ਹੋ ਗਈ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ, ਹੋ ਗਈ।
ਇਹ ਇਹ ਭਾਜੀ ਉਧਰ ਦੀ ਝੋਟੀ ਆ, ਰਾਜਸਥਾਨੋਂ ਆਈ ਆ ਪਹਿਲੇ ਸੂਏ, ਇਹ ਦੂਜੇ ਸੂਏ ਦੀ ਗੱਭਣ, ਤੇਰਾਂ ਚੌਦਾਂ ਕਿਲੋ ਦਾ ਭਾਜੀ ਦਾ ਰਿਕਾਰਡ ਆ।
ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ ਦਾ।
ਹਾਂ ਹਾਂਜੀ ਬਿਲਕੁਲ, ਇਹ ਆਪਣਾ ਬੜਾ ਮੇਰਾ ਪ੍ਰੇਮੀ ਬੰਦਾ ਜਿਹਦੇ ਕੋਲ ਮੈਂ ਝੋਟੀ ਲਈ ਆ।
ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਤਾ ਚਰਨਜੀਤ ਭਾਜੀ ਨੂੰ,
ਲਓ
ਹਾਂਜੀ ਹਾਂਜੀ।
ਇਹਨਾਂ ਦੇ ਸਾਹਮਣੇ ਲਈ ਝੋਟੀ।
ਬਾਈ ਜੀ, ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਝੋਟੀ 'ਚ ਨਹੀਂ ਭਾਜੀ ਕੋਈ ਕਮੀ ਹੈਗੀ, ਜਿਹੜਾ ਵੀਰ ਲੈ ਜੂ ਨਾ ਇਹ ਝੋਟੀ, ਉਹ ਯਾਦ ਕਰੋ ਡੇਢ ਪੌਣੇ ਦੋ ਮਹੀਨੇ ਰਹਿ ਗਏ ਇਹਦੇ ਸੂਣ ਚ।
ਹਾਂਜੀ।
ਇਹਨਾਂ ਥੋੜੇ ਖੋਰੇ ਦੇ ਬਣਨ ਵਾਲੇ ਸੀ ਅਗਲੇ, ਤੇ ਉਹ ਤੁਹਾਨੂੰ ਪਤਾ ਵੀਰ ਦੀ ਡੈਥ ਹੋ ਗਈ ਜਿਹੜਾ ਬਣਾਉਂਦਾ ਸੀ।
ਅੱਛਾ ਜੀ। ਅੱਛਾ, ਹਾਂਜੀ ਹਾਂਜੀ, ਉਹ ਬੜਾ ਚਲੋ ਮਾੜਾ ਹੋਇਆ ਵਾ, ਅੱਗੇ ਵੀ ਆਪਾਂ ਇੱਕ ਵੀਡੀਓ 'ਚ ਜ਼ਿਕਰ ਕੀਤਾ ਸੀ ਵੀਰ ਦਾ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਭਾਜੀ ਕੱਟੀ 'ਚ ਕੋਈ ਕਮੀ ਨਹੀਂ ਹੈਗੀ। ਮੰਨ ਲਓ ਵੀ ਇਹ ਝੋਟੀ ਭਾਜੀ ਇਹ ਰਾਜਸਥਾਨੋਂ ਆਈ ਸੀ ਭਾਜੀ ਝੋਟੀ, ਇਹ
ਬਿਲਕੁਲ ਕੋਈ ਸ਼ੱਕ ਨਹੀਂ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਵਾ।
ਹੂੰ
ਅੱਛਾ, ਠੀਕ ਆ।
ਇੱਕ ਲੱਖ ਤੇ ਪੈਂਤੀ ਹਜ਼ਾਰ ਚ ਪਹੁੰਚ ਹੋਈ ਸੀ ਝੋਟੀ ਦੀ ਇੱਥੇ ਆਣ ਕੇ ਪਿਛਲੇ ਸਾਲ, ਤੇ ਝੋਟੀ ਨੇ ਭਾਈ ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦਿੱਤਾ।
ਠੀਕ ਹੈ, ਠੀਕ ਆ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਸਿੰਗੀ ਵੇਖੋ ਚਰਨਜੀਤ ਭਾਜੀ।
ਲਓ ਜੀ, ਸਿੰਗ ਕੁਆਲਿਟੀ ਜਿਹੜੀ ਲੱਗ ਗਈ ਆ, ਤੁਹਾਨੂੰ ਚੈੱਕ ਕਰਾ ਦਿੰਨੇ ਆ।
ਹਾਂਜੀ, ਵੇਖੋ ਤੁਸੀਂ, ਵਿਖਾਓ ਝੋਟੀ।
ਤੇ
ਇਹ ਜਿੱਦਾਂ ਕੁੜੀ ਆ ਕਾਲਾ ਜਾਮਨ ਹੁੰਦਾ ਐਡੀ
ਹੂੰ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ,
ਹੈਂ
ਸਹੀ ਹੈ।
ਸਿੰਗ ਸੁੰਗ ਬੜਾ ਚੰਗਾ,
ਸਿੰਘ ਦੇ ਵੇਖੋ, ਫਿਰ ਪਿੰਡਾ ਭਾਜੀ ਵੇਖੋ ਝੋਟੀ ਦਾ,
ਸ਼ਾਹੀ ਬੜੀ।
ਸ਼ਾਹੀ ਸ਼ੂਈ ਬਹੁਤ ਹੀ ਜ਼ਿਆਦਾ ਵਾ।
ਸ਼ਾਹੀ ਭਾਜੀ ਬੜੀ ਤੇ ਫਿਰ ਪਤਲੀ ਚੰਮੀ ਦੀ ਭਾਜੀ ਵੇਖੋ, ਇਹਨੂੰ ਕਿਹੜਾ ਕੋਈ ਮੰਨ ਲਓ ਲਾਇਆ ਸੀ, ਫਿਰ ਆ ਚਮੜੀ ਇਹਦੀ ਐ ਬਿਲਕੁਲ ਪਤਲੀ।
ਅੱਛਾ ਜੀ। ਬਿਲਕੁਲ ਬਿਲਕੁਲ ਜੀ। ਲਿਸ਼ਕਦੀ ਪੂਰਾ ਨਾ, ਲਿਸ਼ਕ ਬੜੀ ਆ।
ਹਾਂਜੀ ਹਾਂਜੀ। ਉਹ ਨਾ ਵਿਚਾਰਿਆਂ ਨੂੰ ਕੋਈ ਮਜਬੂਰੀ ਇਹੋ ਜਿਹੀ ਪੈ ਗਈ ਸੀ, ਝੋਟੀ ਦੇ ਵੇਚਦੇ ਨਹੀਂ, ਸਿਰਫ ਉਹਨਾਂ ਦੀ ਮਜਬੂਰੀ ਵਿਚਾਰਿਆਂ ਦੀ, ਤੇ
ਹਾਂਜੀ, ਠੀਕ ਆ, ਠੀਕ ਆ।
ਹੂੰ
ਆ ਚਲੋ ਤੁਹਾਨੂੰ ਪਤਾ ਘਰਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਫਿਰ ਹੋਵੇ ਕਿ ਇੱਕ ਵਾਰੀ ਚਲੋ
ਇਸ ਕਰਕੇ। ਬਿਲਕੁਲ ਬਿਲਕੁਲ,
ਹੂੰ
ਹਾਂ ਬਿਲਕੁਲ ਭਾਜੀ, ਹੋ ਜਾਂਦੀ।
ਮਤਲਬ ਪੂਰੀ ਹੋ ਜਾਂਦੀ ਹੈ ਕਿਸੇ ਦੀ ਜ਼ਰੂਰਤ।
ਹਾਂਜੀ
ਤੇ ਚਲੋ ਕਈ ਸੋਚਦੇ ਆ ਵੀ ਚਲੋ ਪਸ਼ੂ ਫੇਰ ਬਣ ਜਾਊਗਾ, ਚਲੋ ਆਪਣੀ ਜ਼ਰੂਰਤ ਪੂਰੀ ਕਰੀਏ।
ਬਿਲਕੁਲ ਭਾਜੀ। ਹਾਂਜੀ, ਬਾਕੀ ਇਹ ਵੀ ਝੋਟੀ ਬਹੁਤ ਭਾਈ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸਾਢੇ ਅੱਠ ਮਹੀਨੇ ਦੀ ਚੈੱਕ ਪਾਸ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ ਇਹ ਹਾਂ ਨਾ?
ਇਹਦਾ ਮੁੱਲ ਨੱਬੇ ਹਜ਼ਾਰ ਜੀ। ਹਾਂ ਨਾ, ਲਾਸਟ ਅੱਸੀ ਹਜ਼ਾਰ ਦੀ ਦੇ ਦੇਣੀ। ਹਾਂ ਨਾ ਹੀ ਅੱਸੀ ਹਜ਼ਾਰ।
ਹਾਂ ਨਾ ਹੀ ਭਾਜੀ।
ਲਓ ਜੀ, ਅੱਸੀ ਹਜ਼ਾਰ ਦੀ, ਇਹ ਵੀ ਕੋਠੇ ਜਿੱਡੀ ਝੋਟੀ ਆ।
ਹਾਂਜੀ ਭਾਜੀ, ਇਹ ਤੇ ਵੇਖ ਲਓ ਤੁਸੀਂ ਸਿਆਣੇ ਜਿਹੇ ਹੁਣ ਵੀ ਮੰਨ ਲਓ ਡੇਢ ਪੌਣੇ ਦੋ ਮਹੀਨੇ ਸਾਹਮਣੇ ਪੈਣੀ ਆ, ਸਹੀ ਹੈ ਨਾ?
ਤੇ ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਫੇਰ ਕਿੰਨੇ ਦੀ ਝੋਟੀ? ਡੇਢ ਲੱਖ ਦੀ ਝੋਟੀ ਆ, ਉਦੋਂ ਨੂੰ ਬਾਜ਼ਾਰ ਪੂਰਾ ਉੱਠ ਪੈਣਾ ਫੇਰ।
ਉਹ ਵੀ ਸਾਂਭ ਬਾਈ ਉਹਨਾਂ ਨੇ, ਸਾਂਭ ਪੂਰੀ ਛੱਡਤੀ ਆ ਬਾਈ ਉਹਨਾਂ ਨੇ ਖੁੱਲੀ।
ਹਾਂਜੀ ਹਾਂਜੀ। ਭਾਈ ਬੂਥੀ ਵੇਖੋ ਝੋਟੀ ਦੀ ਹੈ।
ਹੂੰ
ਠੀਕ ਹੈ ਜੀ, ਐ ਪਤਲਾ ਜਿਹਾ ਫੇਸ ਆ ਗਿਆ ਤੇ ਸਿੰਗ ਸੁੰਗ ਬਹੁਤ ਹੀ ਚੰਗਾ।
ਹਾਂ, ਤੇ ਤੇ ਚਵਾਈ ਭਾਜੀ ਇਸ ਤਰ੍ਹਾਂ ਦੀ ਨਿਕਲੂ ਭਾਵੇਂ ਨਿੱਕਾ ਜਿਹਾ ਬੱਚਾ ਥੱਲੇ ਬਾਹ ਦਿਓ।
ਠੀਕ ਹੈ, ਠੀਕ ਹੈ। ਲਓ ਚਵਾਈ ਦੀ ਇੱਕ ਨੰਬਰ ਨਿਕਲੂਗੀ ਟਿੱਪਣ ਟੁੱਪਣ ਤੇ ਹੈ।
ਹਾਂਜੀ, ਤੇ ਕੱਦ ਵਜਨ ਵੇਖ ਲਓ ਭਾਜੀ ਕਿੰਨਾ ਇਹਦਾ, ਸਾਰੀਆਂ ਝੋਟੀਆਂ ਨਾਲ ਉੱਚੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਨਹੀਂ ਵੇਖੋ।
ਲਓ ਜੀ, ਕਰੋ ਚੈੱਕ, ਕੱਦ ਕਾਠ ਵੀ ਚੰਗਾ ਤੇ ਹਵਾਨੇ ਦੇ ਢਿੱਲਾਂ ਢਿੱਲਾਂ ਵੀ ਅਜੇ ਬੜੀਆਂ, ਥਣ ਥੁਣ ਵੀ ਨੋਕ ਵਾਲਾ ਆ ਗਿਆ।
ਹਾਂਜੀ, ਆ ਵੇਖੋ, ਬਹੁਤ ਚੰਗੀ ਕੱਟੀ ਆ।
ਠੀਕ ਹੈ ਜੀ।
ਹਾਂਜੀ, ਇਹ ਪਾ ਲਈਏ ਫੁਲਕਾਰੀ ਪਾ ਲਈਏ ਇੱਕ ਵਧੀਆ ਪਾ
ਤੇ ਆ ਜਾਓ ਹੁਣ ਐਂਡ ਤੇ ਇੱਕ ਨਗੀਨਾ ਹੋਰ ਦਿਖਾਈਏ ਤੁਹਾਨੂੰ ਆਪਾਂ।
ਪਾ ਲਓ ਪਾ ਲਓ, ਕੋਈ ਨਹੀਂ।
ਦੇ
ਲਓ ਜੀ, ਕਰੋ ਚੈੱਕ।
ਫੁਲਕਾਰੀ ਵਾਲੀ ਤੇ ਪਾ ਲੈਂਦੇ ਆ ਤੇ।
ਭਾਈ ਝੋਟੀ।
ਲਓ ਬਾਈ ਜੀ, ਕੋਠੇ ਜੱਡੀ ਆ ਗਈ।
ਹਾਂਜੀ ਭਾਜੀ, ਇਹ ਨਾ ਹਰਿਆਣੇ ਹੋਈਆਂ ਝੋਟੀ ਆਈ ਜੇ, ਮੇਰਾ ਸੱਜਣ ਹੀ ਮੁੰਡਾ, ਉਹ ਲੈ ਗਿਆ ਪੰਜ ਝੋਟੀਆਂ।
ਭਾਜੀ ਦੱਸਿਓ ਇਹਦੇ ਬਾਰੇ। ਅੱਛਾ ਜੀ। ਠੀਕ ਆ। ਅੱਛਾ ਜੀ।
ਹਾਂਜੀ, ਤੇ ਉਧਰੋਂ ਲੈ ਗਿਆ ਤੇ ਆਪਾਂ ਇਹਦੀ ਮੰਨ ਲਓ ਸਵੇਰੇ ਡੇਢ ਕੁ ਕਿਲੋ ਚਵਾਈ ਕਰਕੇ ਤੇ ਫਿਰ ਲਿਆਂਦੀ ਆ।
ਉਧਰੋਂ। ਠੀਕ ਹੈ, ਠੀਕ ਹੈ। ਅੱਛਾ, ਪਾਸ ਕਰਕੇ।
ਹਾਂ ਬਾਕ ਹਾਂ ਨਹੀਂ, ਡੇਢ ਕੁ ਕਿਲੋ ਚੋਇਆ ਸੀ ਤੇ ਕੱਲ ਰਾਤ ਹੀ ਆਈਆਂ ਝੋਟੀਆਂ, ਤੇ ਚਾਰ ਦੰਦ ਭਾਈ ਝੋਟੀ ਆ, ਤੇ ਵੇਖ ਲਓ ਝੋਟੀ ਕੋਠੇ ਜਿਹੜੀ ਝੋਟੀ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ। ਕੋਠੇ ਜਿੱਡੀ, ਸਹੀ ਗੱਲ ਹੈ।
ਤੇ ਬਾਕੀ ਅਸੀਂ ਇਹਦੀ ਲਾਈਵ ਚਵਾਈ ਕਰਕੇ ਸਾਰੀ ਵਿਖਾ ਦਿੰਨੇ ਆ।
ਲਓ ਜੀ, ਚਾਰ ਦੰਦ ਅਜੇ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਬਾਕੀ ਬਾਜੀ ਇਹਦੇ ਮਗਰ ਬੱਚਾ ਵੀ ਉਧਰ ਸਰਕਾਰੀ ਸਾਂਭ ਦਾ ਏ, ਹਰਿਆਣੇ ਜਿਹੜੇ ਹੁੰਦੇ ਉਹਦਾ।
ਅੱਛਾ ਜੀ। ਆਹ ਜਿਹੜੇ ਹਾਂ ਲੋਕਲ ਪਿੰਡਾਂ 'ਚ ਹੁੰਦੇ ਨਾ।
ਭਾਜੀ ਵੇਖੋ ਬੱਚਾ ਕੁੜੀ ਆ ਦਸਾਂ ਪੰਦਰਾਂ ਦਿਨਾਂ ਦਾ, ਐਂ ਜਿੱਦਾਂ ਤਿੰਨਾਂ ਮਹੀਨਿਆਂ ਦਾ ਹੁੰਦਾ
ਹੂੰ
ਸਹੀ ਗੱਲ, ਸਹੀ। ਲਓ ਲਓ ਜੀ, ਕੱਦ ਕੁੱਦ ਜਿਹੜਾ ਚੰਗਾ ਕਰ ਜਾਣਾ ਵੀ ਜੇ ਕੋਈ ਭਰਾ ਸਾਂਭ ਲੂਗਾ।
ਹੈਂ। ਤੇ ਮੈਂ ਝੋਟੀ ਬਾਕੀ ਤੁਹਾਨੂੰ ਖੋਲ ਕੇ ਭਾਜੀ ਵਿਖਾਉਣਾ। ਹਾਂਜੀ,
ਤੇ ਇਹਦੀ ਆਪਾਂ ਲਾਈਵ ਚਵਾਈ ਤੇ ਪਸਮਾ ਤੁਹਾਨੂੰ ਵੀਡੀਓ 'ਚ ਦਿਖਾ ਦੇਣਾ ਵਾ।
ਹਾਂਜੀ, ਇਹਦੀ ਭਾਈ ਬੜੀ ਝੋਟੀ ਦੀ ਗਰੰਟੀ ਨਾ ਵੀਰ ਹੋਣਾ ਦਿੱਤੀ ਆ।
ਅੱਛਾ ਜੀ,
ਕਹਿੰਦਾ ਵੀ ਇਹਦੀ ਮਾਂ ਥੱਲੇ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਸੀ। ਇਹਦੇ ਥੱਲੇ ਵੀ ਭਾਈ ਜਿਹੜਾ ਹੁਣ ਦੁੱਧ ਆ ਨਾ ਮੌਕੇ ਦਾ ਗਿਆਰਾਂ ਬਾਰਾਂ ਕਿਲੋ ਆ, ਪਰ ਇਹ ਪੈਂਡੇ ਦੀ ਭੱਜੀ ਜੇ।
ਅੱਛਾ ਜੀ, ਹਾਂਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ,
ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਇਸ ਤਰ੍ਹਾਂ ਬਿਲਕੁਲ ਰੈਡੀ ਹੈ ਤੇ ਥਣ ਥੁਣ ਬਹੁਤ ਹੀ ਗੈਪ ਤੇ ਲੱਗਾ ਜੀ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ।
ਹਜੇ ਪੈਂਡੇ ਪੂੰਡੇ ਦੀ ਭਾਜੀ ਭੱਜੀ ਜੇ।
ਤੇ ਅਜੇ ਕੱਲ੍ਹ ਹੀ ਰਾਤ ਬਾਈ ਕਹਿੰਦਾ ਵੀ ਆਈਆਂ।
ਹਜੇ ਭਾਜੀ ਡੇਢ ਪੌਣੇ ਦੋ ਕਿਲੋ ਚੋ ਕੇ ਵੀ ਲਿਆਂਦੀ ਜੀ, ਡੇਢ ਕਿਲੋ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਆ ਵੇਖੋ ਝੋਟੀ ਆਇਆ, ਇਹ ਬੱਚੇ ਕੋ ਬੜਾ ਜਾਂਦੀ
ਤੇ ਕਰੋ ਜੀ ਚੈੱਕ, ਜੈਡ ਬਲੈਕ ਆ ਗਈ ਹੈ ਤੇ ਬੱਚੇ ਦਾ ਕਰਦੀ ਹੈ ਥੋੜਾ ਜਿਹਾ ਜ਼ਿਆਦਾ।
ਕੋਈ ਨਹੀਂ,
ਤੇ ਬੱਚਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐਂ ਲੱਗਦਾ ਜਿਸ ਤਰ੍ਹਾਂ ਤਿੰਨਾਂ ਚੌਹਾਂ ਮਹੀਨਿਆਂ ਦੇ ਆਸ-ਪਾਸ ਹੁੰਦਾ
ਲਿਆ ਓਏ, ਇਧਰ ਹੋ ਜਾ।
ਸਾਈਡ ਤੇ ਹੋ ਜਾ ਪੁੱਤ ਓਏ।
ਵਾ। ਤੇ ਕੱਦ ਭਾਜੀ ਚੰਗਾ ਕਰ ਜਾਣਾ ਨੇ ਹਨਾ।
ਕੱਦ ਭਾਜੀ ਚੌਗੀ ਆ ਮੂੰਹ ਜਵਾਕ ਤੇ ਭਾਈ ਬੜਾ ਸਿਰੇ ਦਾ ਤੇ।
ਨਹੀਂ ਆਹ ਜਵਾਕ ਨੇ ਵੀ ਸਹੀ ਗੱਲ ਹੈ। ਲਓ ਵਧੀਆ ਜੇ ਸਾਰਾ ਕਿੰਨੇ ਦਿਨ ਦਾ ਦੱਸਿਆ?
ਇਹ ਸਾਰਾ ਭਾਜੀ ਸੋਲਾਂ ਸਤਾਰਾਂ ਦਿਨਾਂ ਦਾ ਜੀ।
ਠੀਕ ਹੈ। ਲਓ ਜੀ, ਸੋਲਾਂ ਸਤਾਰਾਂ ਦਿਨਾਂ ਦਾ ਤੇ ਐਂ ਲੱਗਦਾ ਜਿੱਦਾਂ ਤਿੰਨਾਂ ਚੌਹਾਂ ਮਹੀਨਿਆਂ ਦਾ ਹੋ ਗਿਆ ਹੁੰਦਾ। ਤੇ ਬਿਲਕੁਲ ਅਜੇ ਕਾਲੀ ਲੋਈ ਆ ਜਵਾਕ ਦੀ।
ਹਾਂਜੀ ਭਾਜੀ, ਆਹ ਲਾ ਕੇ ਵਿਖਾ ਦਿੰਦੇ ਨਾਲੇ ਆ ਵੀ।
ਲਾ ਦੋ, ਲਾ ਦੋ।
ਭਾਜੀ ਬੱਚਾ ਵੇਖੋ ਤੁਸੀਂ, ਹੈਂ
ਹਾਂ ਲਾ ਦੋ ਕੋਈ ਬੱਚੇ ਵੱਲੋਂ ਤੇ ਕਮਾਲ ਹੀ ਆ ਇਹਦੇ।
ਹੂੰ,
ਬੱਚਾ ਖੋਲ ਕੇ ਨਾ ਵਿਖਾਈਏ।
ਕੋਈ ਨਹੀਂ,
ਖੋਲ ਦੋ, ਖੋਲ ਦੋ,
ਤੇ ਤੂੰ ਖੋਲ
ਤੋਰ ਦੋ ਵੀ।
ਖੋਲ ਦੋ, ਖੋਲ।
ਕੇ ਵਿਖਾ ਬੱਚਾ। ਵੇਖੋ ਭਾਜੀ, ਕੱਟਾ ਹੀ ਕੁੜੀ ਆ, ਬਹੁਤਾ ਹੀ ਸ਼ਾਨਦਾਰ ਆ। ਤੇ ਬੜਿਆ ਵੇਖਣ ਵਾਲੇ ਨੇ ਵੀਰ ਕਹਿਣਾ ਵਾਕਿਆ ਕਿ ਤਿੰਨਾਂ ਮਹੀਨਿਆਂ ਦਾ ਹੁੰਦਾ।
ਲਓ ਜੀ, ਇਹ ਸਹੀ ਗੱਲ ਹੈ, ਸਹੀ ਗੱਲ ਹੈ।
ਹੂੰ,
ਤੇ ਆਪਣੇ ਉਹ ਵੀ ਨਹੀਂ ਤਿੰਨਾਂ ਚੌਹਾਂ ਮਹੀਨੇ ਦੇ ਇੰਨੇ ਹੁੰਦੇ ਇੱਧਰ ਦੇ,
ਨਹੀਂ ਹੁੰਦੇ, ਨਹੀਂ ਹੁੰਦੇ।
ਉਹ ਵੀ ਘਸੀਟੇ ਜਿਹੇ ਰਹਿ ਜਾਂਦੇ।
ਹਾਂਜੀ ਹਾਂਜੀ, ਪਰ ਝੋਟੀ ਵੀ ਭਾਜੀ ਵੇਖੋ ਕਿੱਡੀ ਕੁੜੀ ਆ, ਕੋਠੇ ਜਿੱਡੀ ਝੋਟੀ ਆ।
ਉਹ ਵੀ ਨਿੱਕੇ ਨਿੱਕੇ ਜਿਹੇ ਰਹਿ ਜਾਂਦੇ ਆ। ਨਹੀਂ, ਝੋਟੀ ਦੇ ਹਿਸਾਬ ਨਾਲ ਜਵਾਬ ਚੰਗਾ ਪਾਇਆ
ਹੂੰ,
ਹਾਂ
ਉਹਨੇ, ਖੁੱਲਾ ਡੁੱਲਾ ਪਾਇਆ ਨਾ।
ਹਾਂਜੀ ਹਾਂਜੀ, ਬਹੁਤ ਤਕੜਾ ਜੀ। ਤੇ ਤੂੰ ਵੀ ਰੈਣ ਤੋੜ ਕੇ ਵਿਖਾ ਕੁੜੀ ਇਕੱਲੇ ਉਹ ਬੰਦੇ ਕੋ ਖਿੱਚਿਆ ਨਹੀਂ ਜਾਂਦਾ ਤੇ
ਗੱਲ ਸਾਂਭਦੀ ਸਾਰੀ ਹੈ ਨਾ।
ਲਓ ਬਾਈ, ਜੈਡ ਬਲੈਕ ਆ ਗਿਆ ਇਹ। ਤੇ ਇਹ ਉਧਰ ਤੇ ਬਾਈ ਦੱਸਦਾ ਵਾ ਵੀ ਸਰਕਾਰੀ ਸਾਂਭ ਦਾ ਵਾ।
ਐਨੂੰ ਪਤਾ। ਹਾਂ, ਸਰਕਾਰੀ ਸਾਂਭ ਦਾ ਉਹਨਾਂ ਦੱਸਿਆ ਆਪਾਂ ਨੂੰ।
ਤੇ ਕਰੋ ਜੀ ਚੈੱਕ, ਤੇ ਕਰਮ ਵਾਲੇ ਦੀ ਕੋਈ ਸਾਂਭ ਕਰ ਲੂਗਾ ਚੰਗੀ।
ਹਾਂ,
ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਘਰ ਰੱਖਣ ਦੀ ਵੀ ਸ਼ੌਕੀਨ ਹੈ।
ਤੇ ਵੀਰੋ ਉਹਦੇ
ਤੇ ਚਲੋ ਛੱਡ ਦੋ, ਥੱਲੇ ਨਾ ਛੱਡਣਾ ਹੈਗਾ ਜੀ।
ਛੱਡਦੇ ਛੱਡ ਦੋ, ਲਾਈਵ ਚਵਾਈ ਕਰਕੇ ਵਿਖਾ ਦੇਣਾ।
ਜਾਣ ਦੋ, ਜਾਣ ਦੋ, ਕੋਈ ਨੀ।
ਆਹ ਨਾਲ ਲਾ ਕੇ ਵਿਖਾਉਂਦੇ ਆਪਾਂ।
ਠੀਕ ਹੈ ਜੀ। ਲਓ ਬਾਈ ਜੀ, ਲਾਈਵ ਚਵਾਈ ਤੇ ਪਸਮਾ, ਚਵਾ ਤੇ ਪਸਮਾ।
ਬਾਜ ਕਿੱਥੇ ਬਾਜ ਹੋ
ਭਾਈ ਕਿੰਨਾ ਕੱਢ ਦੂ ਵੀ ਇਹ ਦੁੱਧ ਤੁਹਾਡੇ ਹਿਸਾਬ ਨਾਲ?
ਭਾਜੀ? ਬਹੁਤਾ ਨਹੀਂ ਆ, ਮੈਂ ਕਹਿੰਦਾ ਵਾਅਦੇ ਨਾਲ ਕਹਿ ਦਿੰਦਾ ਵੀ ਚੌਦਾਂ ਤੋਂ ਪਲੱਸ ਚੱਲ ਜੂਗੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ ਹਾਂ ਵੀਰ, ਹਜੇ ਭੱਜੀ ਆ ਪੈਂਡੇ ਦੀ।
ਤੇ ਕੋਈ ਸਾਂਭ ਵਾਲਾ ਲੈ ਗਿਆ ਨਾ ਦੁੱਧ ਚੰਗ ਪੈੜੇ ਦੀ ਭੱਜੀ ਆ।
ਹਾਂ,
ਬਿਲਕੁਲ ਸਹੀ ਗੱਲ ਆ ਜੇ ਤੇ ਸਿੱਧੀ ਬਣੀ ਹੈ ਨਾ।
ਨਾ ਹਜੇ ਸਿੱਧੀ ਵੀ ਨਹੀਂ ਹੋਈ।
ਮੁੱਕੀ ਮੜਾ।
ਲਓ ਜੀ, ਬਾਕੀ ਤੁਹਾਨੂੰ ਪਤਾ ਹੀ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਨੂੰ ਵੀ ਕੋਈ ਵੀਹ ਤੋਂ ਪੱਚੀ ਦਿਨ ਦੇ ਬਾਅਦ ਹੀ ਪਸ਼ੂ ਦੁੱਧ ਤੋਂ ਤੁਰਦਾ ਹਨਾ।
ਬਾਕੀ ਭਾਜੀ ਹਾਂਜੀ, ਪਹਿਲਾਂ ਡੰਗਰ ਦੀ ਜਿਹੜੀ ਮੰਨ ਲਓ ਸਟਾਰਟਿੰਗ ਹੀ ਇੰਨੀ ਚੰਗੀ ਆ, ਨਹੀਂ ਤੇ ਜਦੋਂ ਅਸੀਂ ਡੰਗਰ ਪਸ਼ੂ ਉਧਰੋਂ ਲਿਆਈਦੇ ਨਾ ਭਾਜੀ, ਤੇ
ਹਾਂਜੀ ਹਾਂਜੀ ਹਾਂਜੀ।
ਮਨਜੋਤ, ਪਰਾਂ ਜਾ ਪੁੱਤ ਓਏ।
ਮੰਨ ਲਓ ਦੋ ਤਿੰਨ ਦਿਨ ਡੰਗਰ ਆਣ ਕੇ ਜੇ ਦਸ ਕਿਲੋ ਦਾ ਪੰਜ ਪੰਜ ਕਿਲੋ ਹੀ ਦਿੰਦੇ ਆ।
ਅੱਛਾ ਅੱਛਾ, ਆਹੋ ਫਿਰ ਪੈੜਾ ਬੜਾ ਪੈ ਜਾਂਦਾ ਨਾ ਉਧਰੋਂ, ਪੈੜੇ ਦੇ ਹਿਸਾਬ ਨਾਲ ਫਿਰ ਤੁਹਾਨੂੰ ਪਤਾ ਫਰਕ ਪੈਂਦਾ।
ਹਾਂਜੀ, ਤੇ ਇਹਦੀ ਭਾਜੀ ਗਾੜ ਹੀ ਜਿਹੜੀ ਆ ਨਾ, ਮੇਰੇ ਹਿਸਾਬ ਨਾਲ ਸਵਾ ਦੋ ਢਾਈ ਕਿਲੋ ਹੋਊਗੀ।
ਹਾਂਜੀ। ਅੱਛਾ, ਦੋ ਤੋਂ ਢਾਈ ਲੀਟਰ।
ਹਾਂ, ਮੇਰੇ ਅੰਦਾਜ਼ੇ ਨਾਲ।
ਠੀਕ ਹੈ ਠੀਕ ਹੈ। ਲਓ ਜੀ, ਦੋ ਤੋਂ ਢਾਈ ਲੀਟਰ।
ਬਾਕੀ ਚਲੋ ਮੈਂ ਇਹ ਨਹੀਂ ਕਹਿੰਦਾ, ਜਿਹੜਾ ਵੀ ਲੈ ਜੂ ਨਾ ਉਹ ਸਰ ਮੈਨੂੰ ਆਪ ਦੱਸੂ ਅੱਠਾਂ ਸੱਤਾਂ ਦਿਨਾਂ ਨੂੰ ਵੀ ਵਾਕਿਆ ਝੋਟੀ ਬਗੀਚੇ ਦੀ ਨਾ ਦਿੱਤੀ ਬਾਨੀ ਬਾਊ ਓਏ।
ਹਾਂਜੀ, ਜਾ ਬਿਲਕੁਲ ਬਿਲਕੁਲ ਜੀ।
ਲਓ ਜੀ, ਸਾਂਭ ਕੋਈ ਭਰਾ ਚੰਗੀ ਕਰ ਲਿਆ ਤੇ ਝੋਟੀ ਨੇ ਦੁੱਧ ਦੀਆਂ।
ਬਾਕੀ ਉਹ ਬੱਚਾ ਹੀ ਪਾਲ ਲੈਣਾ ਭਾਜੀ, ਬੱਚਾ ਹੀ ਪਾਲ ਲੈ ਤੇ ਸਾਲ ਨੂੰ ਬੱਚਾ ਹੀ ਤੁਸੀਂ ਵੇਚ ਲੈਣਾ ਵੀ ਕਿੰਨੇ ਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਥਣ ਵੇਖੋ ਭਾਜੀ ਕੱਟੀ ਨੇ ਕੱਢਿਆ।
ਥਣ ਬਾਈ ਸਪੈਸ਼ਲ ਨੋਕ ਵਾਲਾ ਲੱਗਾ ਵੇ ਤੇ ਮੁੱਠੀ ਵਾਲੀ ਚਵਾਈ ਹਿਸਾਬ ਨਾਲ ਨਾ,
ਹਾਂਜੀ, ਹੋਰ ਹੀ ਹੋ ਜਾਂਦੀ ਭਾਜੀ ਪਸਮ ਕੇ। ਹਾਂਜੀ,
ਹੂੰ।
ਮੁੱਠੀ ਵਾਲੀ ਚਵਾਈ।
ਮੁੱਠੀ ਵਾਲੀ ਵੇਖਿਓ ਤੁਸੀਂ ਵੀ ਵਾਕਿਆ ਹੀ ਕਹਿਣਾ ਵੀ
ਲਓ ਜੀ, ਆਹ ਵੇਖੋ ਧਾਰ, ਭਾਵੇਂ ਦੂਜਾ ਹਰੜ, ਇੱਕ ਹੋਰ ਹਰੜ ਖੁਰਦਿਆ।
ਉਹ ਖੁਰਦਾ ਆਪਣੇ ਕਲਾਂ ਜੇ
ਮੈਂ ਦੱਸਣ ਲੱਗਾ ਵੀ ਧਾਰ ਭਾਵੇਂ ਉੱਥੇ ਪਹੁੰਚਾ ਦਈਏ।
ਆ ਦੂਜੇ ਰੜੀ ਵਾਜ ਚਲ ਜੂ।
ਸਹੀ ਗੱਲ। ਲਓ ਬਾਈ, ਕਰੋ ਅਗਲੇ ਥਣਾਂ ਦੀ ਚਵਾਈ ਜੇ, ਤਾਂ ਅਗਲੀ ਸਾਈਡ ਤੇ ਬਹਿ ਜਾਓ ਫਿਰ ਥੋੜਾ ਜਿਹਾ।
ਥੋੜਾ ਜਿਹਾ ਪਰਾਂ ਨੂੰ ਹੋ ਕੇ ਬਹਿ ਬਗੀਚੇ ਵੀਰ।
ਲਓ ਸਰਦਾਰ ਜੀ, ਲਓ ਜੀ, ਠੀਕ
ਚਲੋ ਚੋ ਹੁਣ ਤੇ
ਲਓ ਜੀ, ਅਗਲੇ ਥਣਾਂ ਦੀ ਚਵਾਈ ਐਨ ਮੋਟਰ ਵਾਲਾ ਹਿਸਾਬ ਆ,
ਆਪਾਂ ਸਾਰੀ ਚੋ ਦੇਣੀ ਹੁਣ
ਚੋ ਦੋ ਚੋ ਦੋ ਸਾਰੇ
ਮੋਟਰ ਵਾਲਾ। ਬਹੁਤ ਹੀ ਜ਼ਿਆਦਾ ਨਰਮ ਚਵਾਈ ਨਿਕਲੀ ਆ ਜੀ ਪਹਿਲਣ ਦੀ। ਤੇ ਅਗਲੇ ਥਣਾਂ ਦੀ ਚਵਾਈ ਕਰਕੇ ਤੁਹਾਨੂੰ ਲਾਈਵ ਦਿਖਾ ਦੇਣਾ ਵੀ ਕਿੰਨਾ ਦੱਸਿਆ ਬਾਈ ਨੇ ਤੇ ਕਿੰਨਾ ਨਿਕਲਦਾ।
ਭਾਜੀ, ਭਾਵੇਂ ਕੋਈ ਵੀਰ ਚਾਰ ਟਾਈਮ ਹੀ ਮੇਰੇ ਘਰੋਂ ਚੋ ਕੇ ਲੈ ਜੇ ਨਾ, ਹੱਥ ਬਦਲ ਲਈਏ।
ਹਾਂਜੀ
ਬਾਕੀ ਕੋਈ ਧਾਰ ਦਾ ਫਰਕ ਨਿਕਲੇ, ਥਣ ਵੱਧ ਘੱਟ ਨਿਕਲੇ,
ਬਦਲ ਲਓ।
ਹਾਂਜੀ,
ਜਿਹੜੀ ਗੱਲ ਦੱਸੀ ਦੱਸਾਂਗੇ ਉਹੀ ਹੀ ਨਿਕਲੂਗੀ।
ਠੀਕ ਹੈ ਠੀਕ ਹੈ ਜੀ।
ਵੇਖੋ ਭਾਜੀ, ਹਜੇ ਉੱਥੇ ਵੀ ਚੋਈ ਜੇ, ਪੌਣੇ ਦੋ ਕਿਲੋ ਹੋਊ ਨਹੀਂ?
ਲਓ, ਅੱਛਾ ਜੀ, ਡੇਢ ਕੁ ਲੀਟਰ ਬਾਈ ਦੱਸਦਾ ਸੀ ਉੱਥੇ ਚੋਈ ਹੋਣੀ ਹੋਣੀ।
ਵੇਖ ਲਓ ਭਾਈ ਚੰਦੀ।
ਹੋਣੀ ਹੋਣੀ ਹੈ, ਰੇਟ ਤੋਂ ਵੱਧ ਹੀ ਹੈ।
ਹਾਂ, ਵੱਧ ਹੀ ਹੋਊ।
ਆਹ ਵਾਲੇ ਬਾਈ ਮਗਰਲੇ ਥਾਂ ਦੀ ਆ। ਵੀਰ ਜੀ, ਤੁਸੀਂ ਉੱਧਰ ਚੱਲ ਜਾਓ, ਕਿਸੇ ਵੇਲੇ ਪਸ਼ੂ ਡਰੀ ਜਾਂਦਾ।
ਇਹਨਾਂ ਦਾ ਜੀ ਕਰਦਾ ਜ਼ਿਆਦਾ ਚੋਣ ਨੂੰ।
ਆਹੋ,
ਵਿਖਾ ਦਈਏ ਜੋ ਉਹਨੂੰ ਕਹਿਣਾ ਚੋ ਕੇ ਵੇਖਣੀ ਜੋਤ, ਲੈ ਮਾਰ ਕੇ ਵੇਖ ਧਾਰਾਂ ਜਾ। ਹਾਂ, ਵਿਖਾ ਦਈਏ। ਬਹਿ ਗਏ ਮਗਰ ਲੈਣਾ, ਮਗਰ ਲੈ।
ਲਓ ਬਾਈ, ਠੰਡੀ ਧੀਰੀ ਆ। ਤੇ ਆਹ ਵੇਖ ਲਓ ਬਾਈ ਦਾ ਛੋਟਾ ਮੁੰਡਾ ਵਾ ਇਹ।
ਸ਼ੋਰ ਮਾਲਵੇ ਸ਼ੋਰ ਕਹਿੰਦੇ ਨਾ,
ਕਰੋ ਜੀ ਚੈੱਕ ਸ਼ੋਰ।
ਹੂੰ।
ਇਹ ਮੇਰਾ ਸ਼ੋਰ ਜੀ। ਚੱਲ ਪਰੇ ਹੋ ਜਾ ਪਰੇ, ਮੈਂ ਚੋ ਜੋ।
ਬਿਲਕੁਲ ਚਵਾਈ ਪੋਲੀ ਆ ਤੇ ਬਾਈ ਤਾਂ ਹੀ ਚੋਈ ਚੋਈ ਜਾਂਦੇ ਆ ਵੀਰ।
ਨਹੀਂ ਭਾਜੀ, ਚਵਾਈ ਨਹੀਂ ਇਹੋ ਜੀ, ਇਹ ਵਿਰਲੇ ਹੀ ਡੰਗਰ ਹੁੰਦੀ ਏ।
ਹਾਂਜੀ ਹਾਂਜੀ ਹਾਂਜੀ। ਨਹੀਂ, ਨੌ ਕੋਲੇ ਭਾਈ ਥਾਂ ਦੀ ਆਂਦੇ ਚਵਾਈ ਪੋਲੀ ਨਿਕਲਦੀ ਪਈ ਸੌ ਪਰਸੈਂਟ ਹਨਾ।
ਹਾਂਜੀ ਬਿਲਕੁਲ ਭਾਜੀ।
ਤੇ ਕਰੋ ਜੀ, ਪਾਲਟੀ ਆਉਂਦੀ ਏ ਮਿੰਟੋ ਮਿੰਟ ਤਾਂ ਨੂੰ।
ਬੱਚੇ ਨੂੰ ਦੱਸ ਦਿਓ ਕਿੰਨਾ ਛੱਡ ਦਈਏ।
ਛੱਡ ਦਿਓ, ਕੋਈ ਨਹੀਂ ਬੱਚੇ ਨੂੰ।
ਆ ਵੇਖ ਲਓ, ਹੈਗਾ ਜੀ ਦੁੱਧ ਤੇ ਵਾਧੂ।
ਠੀਕ ਹੈ।
ਦੁੱਧ ਤੇ ਵਾਧੂ ਆ ਜੇ।
ਹਾਂਜੀ,
ਛੱਡ ਦੋ, ਕੋਈ ਨਹੀਂ, ਤਕੜਾ ਹੋ ਜਾਣਾ ਉਹਨੇ।
ਅਗਲੇ ਚੋਲੇ ਮਗਰਲੇ ਚ ਵਾਧੂ, ਉਹ ਛੱਡ ਦੇਣੇ।
ਕੋਈ ਨਹੀਂ ਕੋਈ।
ਆ ਵੇਖ, ਵਿਖਾ ਦਿਓ ਮਗਰਲੇ ਥਾਂ ਦੂੰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਮਗਰਲੇ ਥਣਾਂ ਚ ਅਜੇ ਦੁੱਧ ਕਾਫੀ।
ਆਹ ਜੀ ਭਾਜੀ ਵੇਖ ਲਓ, ਆ ਦਸ ਕਿਲੋ ਦੀ ਬਾਲਟੀ ਵੀ ਤੂੰ ਛੱਡ,
ਲਓ ਜੀ, ਆਹ ਵੇਖ ਲਓ ਜੀ।
ਦਸ ਕਿਲੋ ਦੀ ਬਾਲਟੀ ਜੇ ਭਾਜੀ, ਡੇਢ ਕਿਲੋ ਦੁੱਧ ਆਪਾਂ ਤੋਂ ਚੋਇਆ ਸੀ
ਠੀਕ ਹੈ, ਠੀਕ ਹੈ ਜੀ।
ਤਾਂ
ਅੱਛਾ ਜੀ।
ਜਦੋਂ ਲਿਆਂਦੀ ਆ।
ਦਿਖਾ ਦੇ ਵੀਰ ਮਾੜਾ ਜਿਹਾ।
ਲਓ ਬਾਈ, ਆਹ ਕਰੋ ਚੈੱਕ ਲਾਗੇ ਤੋਂ, ਤੇ ਪੌਣੀ ਬਾਲਟੀ ਤੋਂ ਤਾਂ ਬਾਲਟੀ ਆ।
ਹਾਂਜੀ
ਤੇ ਜਵਾਕ ਨੂੰ ਅਜੇ ਛੱਡਤਾ ਵਾ, ਕਿਲੋ ਤੇ ਹੋ ਗਏ ਹਨਾ।
ਹਾਂ, ਕਿਲੋ ਉਹ ਟਾਈਮ ਹੀ ਪੌਣੇ ਅੱਠ ਦਾ ਹੋ ਗਿਆ।
ਹਾਂਜੀ ਹਾਂਜੀ।
ਹਾਂਜੀ,
ਕਰੋ ਗੱਲ ਹੁਣ ਮੁੱਲ ਦੀ।
ਤੇ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੇਖ ਲਓ ਭਾਜੀ, ਇਦਾਂ ਦੀਆਂ ਝੋਟੀਆਂ ਤਾਂ ਮੈਂ ਡੇਢ ਡੇਢ ਲੱਖ ਦੀਆਂ ਵੇਚੀਆਂ ਅੱਗੇ, ਤੇ ਇਹ ਮਨਜੋਤ ਸਿੰਘ ਆਪ ਹੀ ਕਰ ਦਿੰਦਾ।
ਅੱਛਾ,
ਮਨਜੋਤ ਸਿੰਘ
ਇਹਦਾ ਮੁੱਲ ਇੱਕ ਲੱਖ ਪੰਦਰਾਂ ਹਜ਼ਾਰ ਜੀ।
ਲੈ ਵੇਖ ਲਓ,
ਇੱਕ ਪੰਦਰਾਂ।
ਹਾਂਜੀ।
ਲੜਿਆ ਡੈਡੀ ਨਾਲ,
ਤੇਰਾ ਬੇੜਾ ਤਰੇ।
ਲੜਿਆ ਡੈਡੀ ਦੇ ਨਾਲ।
ਚੱਲ ਕੋਈ ਨਹੀਂ ਪੁੱਤ।
ਹਾਂ ਨਾ,
ਪੰਜ।
ਹਾਂ ਨਾ, ਇੱਕ ਪੰਜ ਦੇ ਦਈਏ, ਇੱਕ ਪੰਜ ਦੇ ਦਾਂਗੇ।
ਇੱਕ ਪੰਜ ਦੀ
ਹਾਂਜੀ।
ਹਾਂਜੀ ਵੇਖ ਲਓ ਭਾਜੀ, ਹੁਣ ਮੈਂ ਤਾਂ ਕੁਛ ਨਹੀਂ ਕਹਿਣਾ,
ਭਾਜੀ। ਅੱਛਾ,
ਹੁਣ ਕਹਿ ਹੀ ਦਿੱਤਾ। ਪਤਾ ਕਿਉਂ, ਵੀਡੀਓ ਵਾਲੇ ਜਿਹੜੇ ਵੀਰ ਵੇਂਦੇ ਨਾ ਕਹਿੰਦਾ ਖਰੇ ਕਿ ਸਮਝਾਇਆ, ਜਾਣ ਕੇ ਟੋਕ ਦਿੰਦੇ ਇਹਨੂੰ
ਹਾਂਜੀ ਹਾਂਜੀ।
ਹਾਂ,
ਹਨਾ। ਬਾਕੀ ਆਪਾਂ ਇਹਨੂੰ ਕੋਈ ਨਹੀਂ ਸਮਝਾਇਆ, ਸਹੀ ਹੈ ਨਾ?
ਅੱਛਾ, ਨਹੀਂ ਬਿਲਕੁਲ, ਝਾਕਾ ਚੱਲ ਖੁੱਲਦਾ ਜਾਂ
ਝਾਕਾ ਖੋਲਦਾ ਇਦਾਂ।
ਝਾਕਾ ਖੁੱਲਦਾ ਹੈ,
ਤੇ
ਹੂੰ,
ਬਾਕੀ ਕੋਈ ਗੱਲ ਨਹੀਂ। ਜੋਸਿਆ ਥੋੜਾ ਬਹੁਤਾ ਕਰਦੇ ਮਾਨ ਜੋੜਦਾ,
ਘਾਟੇ ਵਾਧੇ
ਲੱਖ ਦੇ ਦਾਂਗੇ।
ਬਸ ਲਾਸਟ ਭਾਜੀ ਫਿਰ ਲੱਖ ਦੀ ਝੋਟੀ ਦੇ ਦਾਂਗੇ।
ਬੋਲਣਾ ਪਿਆ, ਬੋਲਣਾ ਪਿਆ।
ਠੀਕ ਹੈ।
ਮੈਂ ਹੋਰ ਨਾ ਥੱਲੇ ਸੁੱਟੀ ਜਾਵੇ ਭਰਾ।
ਆ
ਠੀਕ ਹੈ, ਠੀਕ ਹੈ ਜੀ।
ਬਾਕੀ ਭਾਜੀ ਮੈਂ ਲਿਖ ਕੇ ਦੇ ਦਿੰਦਾ, ਮੇਰੇ ਕੋਲ ਕੋਈ ਵੀਰ ਝੋਟੀ ਲੈ ਜੇ, ਇਹਦੇ ਨਾਲ ਦੀ ਝੋਟੀ ਇੱਕ ਵੀਹ ਦੀ ਵੀ ਕੋਈ ਦੇ ਦੇ ਬਾਹਰ, ਵਪਾਰ
ਹਾਂਜੀ। ਅੱਛਾ। ਹਾਂਜੀ ਹਾਂਜੀ।
ਨਹੀਂ ਮਿਲਣੀ, ਨਹੀਂ ਮਿਲਣੀ।
ਕਰਨਾ ਛੱਡ ਦਾਂਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਭਾਜੀ,
ਹੂੰ
ਨਹੀਂ ਬਿਲਕੁਲ, ਕੋਈ ਸ਼ੱਕ ਨਹੀਂ।
ਕੋਈ ਇੱਕ ਵੀਹ ਦੀ ਇਦਾਂ ਦੀ ਝੋਟੀ ਦੇ ਦੇ, ਇੰਨੀ ਚਵਾਈ ਵਾਲੀ ਤੇ ਸਵਾ ਦੋ ਢਾਈ ਕਿਲੋ ਗਾੜ ਵਾਲੀ।
ਅੱਛਾ ਜੀ।
ਠੀਕ ਹੈ ਭਾਜੀ।
ਨਹੀਂ ਬਿਲਕੁਲ ਨਹੀਂ ਮਿਲਦੀ ਜਿੰਨੇ।
ਜਿਹੜੇ ਬੰਦਾ
ਆ ਮੰਨ ਲਓ ਇਹ ਨਹੀਂ ਮੈਂ, ਕਿਉਂਕਿ ਬਾਜ਼ਾਰ ਹੀ ਬਾਹਰ ਚੰਗੇ ਡੰਗਰ ਦਾ ਇੰਨਾ ਏ,
ਹਾਂ ਹਾਂਜੀ ਹਾਂਜੀ।
ਹੂੰ
ਹੈਗਾ ਹੈਗਾ।
ਕਿਸੇ ਵੀਰ ਵਪਾਰੀ ਦੇ ਵੱਸ ਦੀ ਥੋੜਾ ਗੱਲ ਹੈ ਵੀ ਉਹਨੇ ਘੱਟ ਦੇ ਦੇਣੀ ਹੈ।
ਘਾਟਾ ਹਾਂ।
ਹਾਂ ਹਾਂ।
ਚਲੋ ਆਪਾਂ ਝੂਠ ਨਹੀਂ ਮਾਰਨਾ, ਆਪਣਾ ਪਿਆਰ ਹੀ ਉਹ ਸੱਜਣਾ ਨਾਲ।
ਹਾਂਜੀ। ਅੱਛਾ, ਭਾਅ ਨਾਲ,
ਜਦੋਂ ਝੋਟੀ ਆਈ ਅੱਗੇ ਪਸ਼ੂ ਮੈਂ ਲਿਆਉਣਾ,
ਆ ਵਿੱਚ
ਭਾਅ ਨਾਲ ਮਿਲ ਗਈ।
ਭਾਅ ਨਾ ਮਿਲੀ ਆਪਾਂ ਨੂੰ। ਪਰਸੋਂ ਦਾ ਭਾਜੀ ਮੈਂ ਸੌਦਾ ਕੀਤਾ ਸੀ ਤੇ ਆਪਣਾ ਸੱਜਣ ਹੀ ਹੋ ਗਿਆ ਸੀ ਪਸ਼ੂ ਲੈਣ, ਮੈਂ ਪੈਸੇ ਪਾ ਤੇ ਉਹਨੇ ਪਾ ਲਿਆਂਦੀ ਝੋਟੀ।
ਠੀਕ ਹੈ, ਠੀਕ ਹੈ। ਅੱਛਾ ਜੀ। ਹਾਂਜੀ। ਅੱਛਾ।
ਇਸ ਘਰੋਂ ਇਹ ਚੌਥੀ ਝੋਟੀ ਆ ਗਈ ਆਪਣੀ ਆ ਸਾਲ ਦੇ ਵਿੱਚ।
ਠੀਕ ਹੈ, ਲੈ ਆਂਦੀ ਨਾਲ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਚਲੋ ਤੁਹਾਨੂੰ ਵੀ ਯਕੀਨ ਉਹਨਾਂ ਤੇ ਵੀ ਚਲੋ ਚੰਗਾ ਪਸ਼ੂ ਘੱਲਦੇ ਹਨਾ।
ਬਾਕੀ ਹਾਂ, ਤੇ ਬਾਕੀ ਭਾਜੀ ਜਗਵੀਰ ਹੁਣ ਵੇਖੋ ਝੋਟੀ ਵੀ ਜਿੱਦਾਂ ਥੱਲੇ ਨਾ ਤੇ ਸੂਈ ਨਹੀਂ ਹੁੰਦੀ।
ਲਓ ਜੀ ਨੁੱਚੜ।
ਆ ਵੇਖੋ ਜਿੱਦਾਂ ਆ ਸੂਈ ਨਹੀਂ ਹੁੰਦੀ ਹੁਣ।
ਲਓ ਬਾਈ ਜੀ, ਹਵਾਨਾ ਆਹ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਜਿਹਦਾ ਨੁੱਚੜ ਜੇ ਹਵਾਨਾ।
ਹਾਂ, ਤੇ ਮੂੰਹੋਂ ਵੀ ਚਾਰ ਦੰਦ ਭਾਜੀ।
ਠੀਕ ਹੈ, ਤੇ ਮੂੰਹ ਵੀ ਚਾਰ ਦੰਦ ਆ।
ਹਾਂਜੀ,
ਤੇ ਕਹਿਣਾ ਭਾਜੀ ਹੋਰ ਕੁਝ?
ਬਸ ਭਾਜੀ ਮੇਰੀ ਤੇ ਇਹੋ ਹੀ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਕੋਲ ਹੁਣ ਮਹੀਂ ਚਲੋ ਇੱਕੋ ਹੀ ਆ, ਇਹਦੀ ਲਾਈਵ ਚਵਾਈ ਕਰਾਤੀ ਆ, ਬੇਸ਼ੱਕ ਵੀਰ ਕੋਈ ਫੇਰ ਕਵੇ ਆਪਾਂ ਨੂੰ ਤੇ ਫੇਰ ਕਰਵਾ ਸਕਦਾ, ਠੀਕ ਹੈ ਨਾ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਜੀ।
ਤੇ ਬਾਕੀ ਮੇਰੀ ਇਹ ਹੱਥ ਜੋੜ ਕੇ ਹੋਰ ਵੀ ਬੇਨਤੀ ਆ ਕਈ ਵੀਰਾਂ ਨੂੰ ਵੀ ਵੇਖੋ ਵੀਰ ਜੀ, ਆਪਾਂ ਨਾ ਜਿਹੜੇ ਪਸ਼ੂ ਭੇਜਦੇ ਆ ਨਾ, ਆਪਾਂ ਪਸ਼ੂ ਆਪਣੇ ਖਾਤੇ 'ਚ ਪੈਸੇ ਪਵਾ ਕੇ ਤੇ ਫੇਰ ਭੇਜਦੇ ਜੇ, ਕਿਉਂਕਿ ਹੱਥ ਜੋੜ ਕੇ ਆਪਣੀ ਬੇਨਤੀ ਆ,
ਹਾਂਜੀ ਹਾਂਜੀ। ਅੱਛਾ ਜੀ। ਨਹੀਂ ਠੀਕ ਹੈ, ਠੀਕ ਹੈ, ਬਿਲਕੁਲ
ਇਹ- ਨਹੀਂ ਸਹੀ ਗੱਲ ਹੈ ਦੱਸੀ ਵੀਰੇ।
ਸਹੀ ਹੈ ਨਾ।
ਸਹੀ ਗੱਲ ਹੈ, ਬਿਲਕੁਲ ਸਹੀ।
ਤੇ ਇਹ ਨਾ ਵੀਰ ਕੋਈ ਕਹੇ ਮੈਂ ਤੁਹਾਨੂੰ ਪਾ ਤੇ ਘਰੋਂ ਆਣ ਕੇ ਪੈਸੇ ਦੇ ਦੂੰਗਾ, ਠੀਕ ਆ, ਕਿਉਂਕਿ ਮੈਂ ਵੇਖੋ ਉਹ ਵੀਰ ਸਹੀ ਹੋਣਗੇ ਬਿਲਕੁਲ।
ਹਾਂਜੀ ਹਾਂਜੀ। ਹਾਂਜੀ।
ਮੰਨ ਲਓ ਆਪਾਂ ਇਹ ਨਹੀਂ ਕਹਿੰਦੇ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ।
ਨਹੀਂ ਹੁੰਦੇ, ਨਹੀਂ ਹੁੰਦੇ।
ਆਪਣੇ ਨਾਲ ਵੀਰ ਜੀ ਅੱਗੇ ਨਾ ਚਲੋ ਗੱਡੀਆਂ ਵਾਲੇ ਵੀਰ ਸਾਰੇ ਵੀ ਨਹੀਂ ਇੱਕੋ ਜਿਹੇ ਹੁੰਦੇ।
ਅੱਛਾ।
ਅੱਗੇ ਦੋ ਗੱਡੀਆਂ ਵਾਲੇ ਵੀਰਾਂ ਨਾਲੇ ਫੇਰੇ ਲਾਉਣੋਂ ਗਏ ਆਪਣੇ, ਤੇ ਮੰਨ ਲਓ ਇਸ ਤਰ੍ਹਾਂ ਹੀ ਕੋਈ ਪੰਜ ਰੱਖ ਗਿਆ ਵਿੱਚੋਂ, ਕੋਈ ਸੱਤ ਰੱਖ ਗਿਆ।
ਹਾਂਜੀ। ਅੱਛਾ ਅੱਛਾ।
ਸਹੀ ਆ ਕਿ ਗਲਤ ਆ?
ਨਹੀਂ, ਗਲਤ ਗੱਲ ਹੈ ਫਿਰ ਇਹ ਤੇ ਮੰਨ ਲਓ ਵੀ।
ਹਾਂ, ਮੰਨ ਲਓ ਆਪਾਂ ਇਹ ਨਹੀਂ ਕਿਤੇ ਵੀ ਘਰਾਂ ਵਾਲੇ ਵੀ ਸਹੀ ਹੋਣਗੇ, ਰੱਖੇ ਵੀ ਹੋਣਗੇ ਪੈਸੇ, ਪਰ ਆਪਣੀ ਇਹ ਹੱਥ ਜੋੜ ਕੇ ਬੇਨਤੀ ਵੀ ਆਪਾਂ ਇਹ ਕੰਮ ਨਹੀਂ ਜੇ ਕਰਦੇ, ਭਾਵੇਂ ਮੇਰਾ ਕੋਈ ਸਗਾ ਰਿਸ਼ਤੇਦਾਰ ਵੀ ਹੋਵੇ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਹੈ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਸਹੀ ਹੈ ਨਾ ਭਾਜੀ? ਪੈਸੇ ਖਾਤੇ 'ਚ, ਪਸ਼ੂ ਦੀ ਜ਼ਿੰਮੇਵਾਰੀ ਮੇਰੀ।
ਬਾਕੀ ਬਾਈ ਵੱਲੋਂ ਗਰੰਟੀ ਆ ਵੀ ਖਾਤੇ 'ਚ ਪੈਸੇ ਪਾਓ ਤੇ ਤੁਹਾਡੇ ਘਰ ਪਸ਼ੂ ਪਹੁੰਚਦਾ ਕਰ ਦਾਂਗੇ।
ਹਾਂਜੀ ਹਾਂ, ਮੁੜ ਕੇ ਜਿਹੜੀ ਵੇਖੋ ਆਪਾਂ ਕਰਨੀ ਆ, ਸਹੀ ਹੈ ਨਾ,
ਉਹ ਸਾਡੀ ਗਰੰਟੀ।
ਉਹ ਸਾਡੀ ਗਰੰਟੀ, ਬਿਲਕੁਲ ਸਹੀ ਗੱਲ।
ਉਹ ਉਹ ਗਰੰਟੀ ਆਪਣੀ ਆ ਜੇ ਕਿਸੇ ਦੇ ਘਰ ਨਾ ਪਸ਼ੂ ਪਹੁੰਚੇ ਤੇ, ਜੇ ਕੋਈ ਕਮੀ ਨਿਕਲੇ ਉਹ ਵੀ ਗਰੰਟੀ ਆਪਣੀ।
ਠੀਕ ਹੈ, ਠੀਕ ਹੈ, ਨਾ ਪਹੁੰਚੇ ਤੇ। ਠੀਕ ਆ।
ਚਰਨਜੀਤ ਭਾਈ, ਸਹੀ ਆ?
ਠੀਕ ਜੇ।
ਚਲੋ ਇੰਨੀ ਗਰੰਟੀ ਆਪਾਂ ਵੀ ਚੁੱਕ ਲੈਂਦੇ ਆ।
ਹਾਂ ਹਾਂ ਬਾਈ, ਤੁਸੀਂ ਚਲੋ ਸਾਡੀਆਂ ਤੁਹਾਨੂੰ ਫੋਨ ਤੁਸੀਂ ਤੇ ਅੱਗੇ ਵੀ ਚੁੱਕਦੇ ਹੀ ਜੇ, ਤੁਹਾਨੂੰ ਪਤਾ ਆਪਾਂ ਕੋਈ ਗਲਤ ਕੰਮ ਨਹੀਂ ਕੀਤਾ ਅਜੇ ਤੱਕ, ਨਾ ਕਰਨਾ ਹੀ ਆ ਭਾਜੀ।
ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਨਾ? ਜਿਹਨੇ ਵਿਚਾਰੇ ਨੇ ਪੈਸੇ ਲਾਏ ਆ, ਉਹਦੇ ਨਾਲ ਗਲਤ ਕੰਮ ਕਿਉਂ ਕਰਨਾ?
ਹਾਂਜੀ। ਬਿਲਕੁਲ ਸਹੀ ਗੱਲ। ਲਓ ਭਾਜੀ।
ਠੀਕ ਆ। ਹੁਣ ਉਹ ਵੇਖ ਲਓ, ਤੁਹਾਨੂੰ ਦੱਸਣਾ ਵੀ ਝੋਟੀ ਭੇਜਣ ਵਾਲੀ ਆ, ਤੁਹਾਨੂੰ ਵੀ ਮੈਂ ਕਹਿਣਾ, ਮੈਂ ਕਿਹਾ ਗੱਡੀ ਕਰਦੇ, ਤੁਸੀਂ ਕਿਹਾ ਚੱਲ ਕੋਈ ਨਹੀਂ ਕਰ ਲੈਨੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਦੂਰ ਨੂੰ ਫੋਨ ਕੀਤਾ, ਜੇ ਮਿਲੀ ਨਹੀਂ ਗੱਡੀ ਤੇ ਆਪਣੇ ਬਾਰਿਸ਼ ਉਹ ਮੰਡੀ ਮੁੰਡੀ ਭਾਜੀ ਲੋਕ ਚੱਲ ਜਾਂਦੇ ਆ।
ਬਿਲਕੁਲ ਬਿਲਕੁਲ ਜੀ। ਬਾਰਿਸ਼ ਬੁਰਸ਼ ਕਰਕੇ ਵੀ ਕਈ ਨਾ ਆ ਜਾਏ ਥੋੜ੍ਹਾ ਜਿਹਾ। ਮੰਡੀ ਮੁੰਡੀ ਹਾਂ ਚੱਲ ਜਾਂਦੇ ਆ।
ਹਾਂਜੀ।
ਤੇ ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਵੀਰਾਂ ਦਾ।